ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਉਂਦੇ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਆਪਣੇ ਪੈ ਰਿਹਾ ਜੀ, ਜਿਵੇਂ ਟਾਈਟਲ ਵਗੈਰਾ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ, ਬਾਕੀ ਆਪਾਂ ਟਾਈਟਲ ਦੇ ਵਿੱਚ ਲਿਖ ਹੀ ਦਿੱਤਾ, ਆਪਣੇ ਪੈ ਰਿਹਾ ਜੀ ਮੱਕੀ ਦਾ ਅਚਾਰ। ਤੇ ਮਸਾਂ ਸੁੱਖਾਂ ਸੁੱਖ ਕੇ ਦਿਨ ਆਇਆ ਜੀ, ਕਿਉਂਕਿ ਪਹਿਲਾਂ ਐਂ ਸੀਗਾ ਸਾਨੂੰ ਵੀ ਮੱਕੀ ਆਪਾਂ ਵੀ ਵੇਚ ਲਾਂਗੇ ਹਨਾ, ਕਿਉਂਕਿ ਆਪਾਂ ਪਹਿਲੀ ਵਾਰ ਅਚਾਰ ਪਾ ਰਹੇ, ਸਾਡੇ ਮਨ ਦੇ ਵਿੱਚ ਐਂ ਧੜਕਾ ਜਿਹਾ ਸੀਗਾ ਵੀ ਕਈ ਵਾਰੀ ਪਤਾ ਨਹੀਂ ਆਪਣੇ ਪਸ਼ੂ ਖਾਣਗੇ ਕਿ ਨਹੀਂ, ਵੀ ਚਲੋ ਆਪਾਂ ਮੱਕੀ ਦੇ ਦੋ ਕਿੱਲੇ ਬੀਜੇ ਸੀ ਵੀ ਚਲੋ ਵੇਚ ਲਾਂਗੇ। ਪਰ ਵੀ ਪਹਿਲਾਂ ਅਸੀਂ ਵੀ ਦੋ ਤਿੰਨ ਵੀ ਸਾਡੇ ਆਏ ਵੀ ਦੇਖਣ ਦੋ ਤਿੰਨ ਘਰ ਵੀ ਮੱਕੀ ਅਸੀਂ ਲੈਣੀ ਆ ਅਚਾਰ ਵਾਸਤੇ, ਪਰ ਬਹੁਤ ਜ਼ਿਆਦਾ ਸਸਤੀ ਮੰਗ ਰਹੇ ਸੀ। ਤੇ ਫਿਰ ਅਸੀਂ ਆਖਿਆ ਵੀ ਇੰਨਾ ਇੰਨੀ ਮਿਹਨਤ ਕਰੀਏ, ਰੇਹਾਂ ਸਪਰੇਹਾਂ ਦਾ ਖਰਚਾ ਹਨਾ ਕਿੰਨਾ ਜ਼ਿਆਦਾ ਹੁੰਦਾ, ਮਿਹਨਤ ਨਾਲ ਬੜੀ ਮੱਕੀ ਹਨਾ ਐਡੀ ਵੱਡੀ ਕਰੀਏ ਤੇ ਵੀ ਐਂ ਤਾਂ ਨਹੀਂ ਦਿੰਦੇ ਹਨਾ। ਫਿਰ ਅਸੀਂ ਆਖਿਆ ਵੀ ਚਲੋ ਕੋਈ ਨਹੀਂ, ਉਹੀ ਆਪਣਾ ਖਲ ਦਾਣੇ ਦਾ ਖਰਚਾ ਬਚ ਜੂਗਾ। ਤੇ ਆਪਾਂ ਵੀ ਚਾਰ, ਡੈਡੀ ਕਹਿੰਦੇ ਵੀ ਆਪਾਂ ਆਪ ਹੀ ਚਾਰ ਪਾ ਲੈਂਦੇ। ਥੋੜ੍ਹਾ ਜਿਹਾ ਹੋਰ ਤਾਂ ਲੇਟ ਗਏ ਜੀ, ਸਾਰਿਆਂ ਨੇ ਦਸ ਪੰਦਰਾਂ ਦਿਨ ਪਹਿਲਾਂ ਚਾਰ ਪਾ ਲਿਆ, ਫਿਰ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ। ਉਹ ਵੀਡੀਓ ਦੇ ਅੱਖ ਅੱਖ ਨੂੰ ਕਰਨੈਲ ਓਏ ਆਪਾਂ ਜਿੱਤ ਗਏ, ਪਰ ਨਹੀਂ ਆ ਸਾਡੇ ਜਸ਼ਨ ਦੇ ਅੱਖ ਨੂੰ ਕਰਨੈਲ ਓਏ ਆਪਾਂ ਹਾਰੇ ਵੀ ਨਹੀਂ, ਜਿੱਤੇ ਵੀ ਨਹੀਂ, ਆਪਾਂ ਅੱਧ ਵਿਚਾਲੇ ਜਿਹੇ ਹਾਂ। ਤੇ ਚਲੋ ਜੀ ਹਨਾ ਮੱਕੀ ਦਾ ਚਾਰ ਅੱਜ ਆਪਣੇ ਪੈ ਜੂਗਾ ਫਾਈਨਲੀ ਹਨਾ, ਦਿਨ ਆ ਗਿਆ। ਤੇ ਡੈਡੀ ਦੀ ਪਹਿਲਾਂ ਮੈਂ ਜਦੋਂ ਸਵੇਰੇ ਡੈਡੀ ਨੇ ਟੋਆ ਵਗੈਰਾ ਦੇ ਵਿੱਚੋਂ ਹਨਾ ਮਿੱਟੀ ਵਗੈਰਾ ਕੱਢੀ ਹੈ ਕਰਾਹੇ ਨਾਲ, ਉਦੋਂ ਕਲਿੱਪਾਂ ਜਿਹੀਆਂ ਲਈਆਂ ਸੀ ਆਪਾਂ, ਇਸ ਤੋਂ ਬਾਅਦ ਉਹ ਵੀਡੀਓ 'ਚ ਐਡ ਕਰਾਂਗੇ। ਤੇ ਪਲੀਜ਼ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਤੇ ਬਾਕੀ ਜੀ ਬਸ ਫਿਰ ਆਪਣਾ ਸਾਰਾ ਦਿਨ ਆਹੀ ਕੰਮ ਧੰਦਾ ਚੱਲੀ ਜਾਣਾ। ਫਿਰ ਤਾਂ ਅੱਜ ਤਾਂ ਮਤਲਬ ਇੱਕ ਇੱਕ ਵਜੇ ਫਿਰ ਸਟਾਰਟ ਹੋ ਜਾਣਾ ਕੰਮ, ਆਪਾਂ ਦਾਲ ਸਬਜ਼ੀ ਦਾ ਕਰਨਾ ਹਨਾ, ਤੇ ਫਿਰ ਰੋਟੀ ਬਣਾਵਾਂਗੇ। ਕਿਉਂਕਿ ਜਿਹੜੇ ਦੋ ਹੋਰ ਟਰੈਕਟਰ ਜਿਹੜੇ ਆਏ ਆ ਆਪਣੇ, ਜਿਹੜੇ ਜਸ਼ਨ ਦੇ ਡੈਡੀ ਜਾਂਦੇ ਨਹੀਂ ਹੁੰਦੇ, ਜਿਨ੍ਹਾਂ ਦੇ ਲਿਹਾਜੀ ਆ ਜਿਹੜੇ, ਤੇ ਦੋ ਟਰੈਕਟਰ ਉਹਨਾਂ ਦੇ ਆ ਜੀ, ਦੋ ਜਣੇ ਉਹ ਨੇ, ਤੇ ਕੁਛ ਮੱਕੀ ਵਾਲੇ ਹੋ ਜਾਣਗੇ। ਚਾਹ ਪਾਣੀ ਹਨਾ ਸਾਰਾ ਦਿਨ ਵਾਂਗੂ ਹੋਈ ਜਾਂਦਾ ਹੁੰਦਾ। ਤੇ ਖੈਰ ਮੱਕੀ ਵਾਲੇ ਤਾਂ ਜੀ ਕਹਿੰਦੇ ਸੀਗੇ ਵੀ ਇੱਕ ਜਾਂ ਦੋ ਵਜੇ ਤੱਕ ਆਉਣਗੇ, ਤੇ ਇਦੋਂ ਪਹਿਲਾਂ ਆਪਾਂ ਆਪਦਾ ਚਾਹ ਪਾਣੀ ਤੇ ਦਾਲ ਸਬਜ਼ੀ ਰੋਟੀ ਸਭ ਰੈਡੀ ਕਰਕੇ ਰੱਖ ਲਾਂਗੇ। ਤੇ ਚਲੋ ਜੀ, ਇਹ ਤੋਂ ਬਾਅਦ ਆਪਾਂ ਲਾਵਾਂਗੇ ਜਿਹੜੀਆਂ ਮੈਂ ਸਵੇਰੇ ਕਲਿੱਪਾਂ ਲਈਆਂ, ਫਿਰ ਇਹ ਤੋਂ ਬਾਅਦ ਤੁਹਾਡੇ ਨਾਲ ਕਰਾਂਗੇ ਹੋਰ ਕੰਮ ਧੰਦੇ ਸ਼ੇਅਰ ਜੀ। ਤੇ ਪਲੀਜ਼ ਸਾਰੇ ਭੈਣ ਭਰਾ ਜਿਹੜੀ ਐਡ ਆਉਂਦੀ ਹੈ ਉਹਨੂੰ ਸਕਿੱਪ ਨਾ ਕਰਿਆ ਕਰੋ, ਜ਼ਰੂਰ ਦੇਖਿਆ ਕਰੋ ਜੀ। ਤੇ ਕਰੋ ਜੀ ਵੀਡੀਓ ਨੂੰ ਫੁੱਲ ਵਾਚ, ਸਾਰਿਆਂ ਨੂੰ ਰਿਕੁਐਸਟ ਹੈ ਜੀ। ਤੇ ਬਾਕੀ ਸਾਰੇ ਭੈਣ ਭਰਾ ਆਉਂਦੇ ਹੁੰਦੇ ਨਾ ਜਿਹੜੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ ਹਨਾ, ਤੁਹਾਡੇ ਸਪੋਰਟ ਦੇ ਨਾਲ ਹੈ ਜੀ, ਸਪੋਰਟ ਤੁਸੀਂ ਕਰੋਗੇ ਹਨਾ ਆਪਾਂ ਫੇਰ ਹੀ ਅੱਗੇ ਜਾਣਾ, ਤਾਂ ਇਕੱਲਾ ਵਿਊ ਦੇ ਕੇ ਨਾ ਜਾਇਓ ਜੀ। ਲੋ ਜੀ, ਆਪਣਾ ਮੱਕੀ ਵਾਸਤੇ ਟੋਆ ਹੋ ਰਿਹਾ ਰੈਡੀ ਰੈਡੀ, ਡੈਡੀ ਕਰੀ ਜਾਂਦੇ ਰੈਡੀ, ਜਸ਼ਨ ਦੇ ਡੈਡੀ ਗਏ ਆ ਉੱਥੇ। ਡੈਡੀ ਤਾਰ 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 ਤਾਰ। ਲਓ ਜੀ, ਮੱਕੀ ਵਾਲਾ ਟੋਆ ਹੋ ਰਿਹਾ ਰੈਡੀ। ਤੇ ਪਹਿਲਾਂ ਤਾਂ ਉਹ ਲੋਡਰ ਜਿਹਾ ਹੁੰਦਾ ਜਿਹੜਾ ਜੇਸੀਬੀ ਵਰਗਾ, ਉਹ ਤੋਂ ਪਟਾਇਆ, ਤੇ ਹੁਣ ਆਪ ਲੋਡ ਕਰ ਰਹੇ ਆ ਡੈਡੀ।
ਹਜੇ ਤਾਂ ਘੱਟ ਡੂੰਘਾ ਜੀ, ਥੋੜਾ ਜਿਹਾ ਹੋਰ ਡੂੰਘਾ ਕਰਨਾ ਪਊਗਾ। ਕਰਾਹੇ ਨਾਲ ਮਿੱਟੀ ਕੱਢ ਰਹੇ ਆ ਡੈਡੀ। ਚਲੋ ਜੀ, ਅੱਜ ਆਪਣੇ ਚਾਰ ਵਾਲਾ ਕੰਮ ਵੀ ਨਿਬੜ ਜੂਗਾ, ਹੋ ਜੂਗਾ ਫਤਿਹ। ਤੇ ਫੇਰ ਜਿਹੜਾ ਰਹਿ ਜੂਗਾ ਬਸ ਝੋਨੇ ਦਾ ਕੰਮ ਰਹਿ ਜੂਗਾ, ਫਿਰ ਇੱਕ ਦੋ ਦਿਨਾਂ ਤੱਕ ਜਿਹੜਾ ਹੋਊਗਾ ਝੋਨਾ ਲਾ ਲੈਣਗੇ। ਪਹਿਲਾਂ ਤਾਂ ਸਾਰੀ ਕੱਢ ਕੇ ਇੱਥੇ ਆਹ ਜਗ੍ਹਾ ਤੇ ਲਿਆਉਂਦੇ, ਆਹ ਜਗ੍ਹਾ ਜੋ ਫਿਰ ਉਹ ਉੱਧਰ ਲੈ ਕੇ ਜਾਂਦੇ ਪਰੇ। ਚਾਹ ਪਾਣੀ ਪੀ ਲਿਆ ਜੀ, ਗਿਆਰਾਂ ਵੱਜ ਗਏ ਸਹੀ। ਪਹਿਲਾਂ ਤਾਰ ਅੜ ਗਈ ਸੀ ਉੱਥੇ, ਮੈਂ ਤਾਂ ਡੈਡੀ ਨੂੰ ਦੱਸਿਆ ਤਾਰ ਪੱਖੇ ਪੱਖਾ ਲਾ ਰੱਖਿਆ ਪਸ਼ੂਆਂ ਨੂੰ, ਤੇ ਫਿਰ ਮੈਂ ਦੱਸਿਆ ਡੈਡੀ ਨੂੰ, ਮੈਂ ਕਿਹਾ ਡੈਡੀ ਤਾਰ ਤਾਰ ਤਾਰ, ਬੰਦ ਕਰਤਾ ਗੇਰਾ ਪੱਖਾ। ਹੁਣ ਇਹ ਸਾਰੀ ਪਰੇ ਲੈ ਕੇ ਜਾਣਗੇ। ਘਰ ਕੋਲੇ ਆਏ ਆ ਜੀ, ਵਧੀਆ ਸੌਖਾ ਹਨਾ, ਨਾਲੇ ਤਾਂ ਆਪਣੇ ਦਾ ਥਾਂ ਹੈਗਾ ਇੰਨਾ ਹਨਾ, ਨਾਲੇ ਤਾਂ ਵਰਤੋਂ ਚ ਆ ਜਾਊਗਾ ਥਾਂ ਇਹ, ਨਾਲੇ ਆਏ ਆ ਵੀ ਕੋਲੋਂ ਚੱਲ ਆਪਦਾ ਚਾਰ ਪੱਟਿਆ ਹਨਾ, ਖੁਰਨੀਆਂ ਚ ਪਾਇਆ ਤੇ ਵੀ ਜਿਵੇਂ ਜਿਹੜਾ ਸਵੇਰੇ ਪਾਉਣਾ ਹੁੰਦਾ, ਹੁਣ ਸ਼ਾਮ ਨੂੰ ਪਾਉਣਾ ਆਪਾਂ ਸਵੇਰੇ ਖੁਰਨੀਆਂ ਚ ਪਾ ਕੇ ਰੱਖਤਾ, ਵਧੀਆ ਧੁੱਪ ਲੱਗ ਜਾਂਦੀ ਹੈ। ਤੇ ਜਿਹੜਾ ਆਪਾਂ ਹੁਣ ਸ਼ਾਮ ਨੂੰ ਪਾਉਣਾ ਉਹ ਵੀ ਪੱਲੀ 'ਚ ਪਾ ਕੇ ਬਾਹਰ ਕੱਢ ਕੇ ਤੇ ਫਿਰ ਧੁੱਪੇ ਰੱਖ ਦੋ। ਨਾਲੇ ਤਾਂ ਜੀ ਇੱਥੋਂ ਵਧੀਆ ਬਣ ਜੂਗਾ ਬਾਹਰੋਂ। ਚਲੋ ਜੀ, ਫਿਰ ਤੁਹਾਨੂੰ ਦਿਖਾਵਾਂਗੇ, ਲੈ ਕੇ ਆਉਣਗੇ ਚਾਰ ਟਰਾਲੀਆਂ ਦੇ ਵਿੱਚ। ਮਸ਼ੀਨ ਆਪਣੀ ਜਦੋਂ ਲੱਗੂਗੀ, ਉਹ ਕੋਸ਼ਿਸ਼ ਕਰੂੰਗੀ ਵੀ ਮੈਂ ਜਸ਼ਨ ਕੇਰਾ ਸਕੂਲ ਗਿਆ, ਜੇ ਉਦੋਂ ਨੂੰ ਜਸ਼ਨ ਆ ਗਿਆ ਤਾਂ ਆਪਾਂ ਮਸ਼ੀਨ ਵਾਲੀ ਚਾਰ ਵਾਲੀ ਜਿਹੜੀ ਵੀਡੀਓ ਜਿਵੇਂ ਮਸ਼ੀਨ ਬਣਾਉਂਦੀ ਕੁਤਰਦੀ ਆ ਹਨਾ, ਅਸੀਂ ਤਾਂ ਪਹਿਲੀ ਵਾਰ ਦੇਖਾਂਗੇ ਕਿਉਂਕਿ ਜੇ ਅਸੀਂ ਚਾਰ ਪਹਿਲੀ ਵਾਰ ਪਾ ਰਹੇ ਹਾਂ, ਊਂ ਮੋਬਾਈਲਾਂ 'ਚ ਵੀਡੀਓ 'ਚ ਤਾਂ ਦੇਖਦੇ ਹੁੰਦੇ ਆ, ਤੇ ਆਪਾਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂਗੇ। ਮੈਂ ਜਸ਼ਨ ਨੂੰ ਕਹੂੰਗੀ ਵੀ ਇੱਕ ਅੱਧਾ ਸ਼ਾਰਟ ਲੈ ਕੇ ਆਊਗਾ। ਚਲੋ ਜੀ, ਫਿਰ ਮਿਲਦੇ ਆ। ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ, ਚ ਪਾਣੀ ਵੀ ਨਾ ਪਾਣੀ ਹੈਗਾ, ਮੁੜ ਕੇ ਬਹੁਤ ਜ਼ਿਆਦਾ ਪਾਣੀ ਪੈਂਦਾ ਜੀ ਉੱਤੇ।
ਲੋ, ਦਸ ਪੰਦਰਾਂ ਮਿੰਟਾਂ 'ਚ ਸਬਜ਼ੀ ਤੇ ਚਾਹ ਨਾ ਰੈਡੀ ਕਰ ਦੂੰ। ਬਸ ਫਿਰ ਮੇਰੇ ਕੋਲ ਰੋਟੀ ਰੋਟੀ ਰਹਿ ਗਈ। ਰੋਟੀ ਜਿਵੇਂ ਜਿਵੇਂ ਖਾਈ ਜਾਣਗੇ, ਬਸ ਨਾਲ ਦੀ ਨਾਲ ਲਾ ਦੂੰਗੀ। ਰਸੋਈ ਦੇ ਵਿੱਚ ਸਾਡੇ ਨਾ ਤਾਂ ਜੀ ਆਹ ਵੀ ਜਿਹੜੀ ਤੇਲ ਦੀ ਆਹ ਭਾਫ ਜੀ ਬਣਦੀ, ਧੂੰਆਂ ਜਾਂ ਨਾ ਇਹ ਨਿਕਲੇ। ਸਾਰੇ ਭੈਣ ਭਰਾ ਜੀ ਰਲ ਮਿਲ ਕੇ ਹੈਲਪ ਕਰਿਆ ਕਰੋ ਹਨਾ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਹਨਾ। ਥੋੜੇ ਜਿਹੇ ਘਰ ਦੇ ਹਾਲਾਤ ਥੋੜੇ ਜਿਹੇ ਬਦਲੇ ਜਾਣ ਹਨਾ, ਮੈਂ ਵੀ ਹਨਾ ਡੈਡੀ ਵਰਗਿਆਂ ਦੀ, ਇਹਨਾਂ ਜਸ਼ਨ ਦੇ ਡੈਡੀ ਵਰਗਿਆਂ ਦੀ ਆਪਾਂ ਥੋੜੀ ਜਿਹੀ ਹੈਲਪ ਕਰ ਸਕੀਏ ਹਨਾ, ਥੋੜਾ ਜਿਹਾ ਉਹ ਹੋ ਜੇ ਹਨਾ ਆਪਣੇ YouTube ਦੀ ਕਮਾਈ ਨਾਲ। ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਪੋਰਟ ਰਿਹਾ ਤਾਂ ਜ਼ਰੂਰ ਕਰਾਂਗੇ ਕੁਛ ਨਾ ਕੁਛ। ਇੰਨੀ ਤਾਂ ਆਪਦੇ ਤੇ ਹਨਾ ਆਦੇ ਹੁੰਦੇ ਵਿਸ਼ਵਾਸ ਹੈ ਵੀ ਹਾਂ ਕੁਛ ਨਾ ਕੁਛ ਕਰਾਂਗੇ ਜ਼ਰੂਰ। ਤੇ ਸਾਰੇ ਭੈਣ ਭਰਾ ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਪੋਰਟ ਕਰਿਆ ਕਰੋ ਸਾਰੇ ਜਣੇ। ਲਓ ਜੀ, ਬਸ ਇਹ ਤਾਂ ਘਰ ਦਾ ਕੱਦੂ ਆ, ਚਾਰ ਸੀਟੀਆਂ ਚ ਰੈਡੀ ਹੋ ਜੂਗਾ। ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ। ਇੱਕ ਗਲਾਸ ਪਾਣੀ ਦਾ ਪਾਇਆ, ਲਓ ਆਪਾਂ ਢੱਕਣ ਲਾ ਦਈਏ। ਅੱਜ ਨਾ ਮੈਂ ਇਹ ਅੱਗੇ ਤਾਂ ਮੈਂ ਸੌਂ ਜਾਂਦੀ ਸੀ ਘੰਟਾ ਕੁ, ਅੱਜ ਮੈਂ ਸੁੱਤੀ ਨਹੀਂ। ਮੈਂ ਕਿਹਾ ਮੁੜ ਕੇ ਨਾ ਬੰਦਾ ਸੌਂ ਕੇ ਤੇ ਮੁੜ ਕੇ ਫਿਰ ਕੰਮ ਜਿਹੇ ਹੁੰਦੇ ਨਹੀਂ ਬੰਦੇ ਦੇ, ਹੋਰ ਹੀ ਪੈਰ 'ਚ ਨਿਕਲ ਜਾਂਦੇ। ਤੇ ਸਵਾ ਇੱਕ ਦਾ ਟਾਈਮ ਹੋ ਗਿਆ। ਮੈਂ ਹੁਣ ਧਰ ਲਾਂ ਇੱਧਰ ਛੋਟੇ ਚੁੱਲ੍ਹੇ ਤੇ ਚਾਹ ਤੇ ਨਾਲੇ ਗੁੰਨ੍ਹਣਾ ਆਟਾ। ਲਓ ਜੀ, ਧਰ ਲਈਏ ਮੈਂ ਕਿਹਾ ਉਹਦਾ ਚਾਹ ਮਗਰ ਦੀ ਮਗਰ, ਫਿਰ ਆਟਾ ਗੁੰਨ ਲਾਂਗੇ। ਅਸੀਂ ਚਾਹ 'ਚ ਜੀ ਖੰਡ ਪਾਉਣੇ ਆ ਘੱਟ ਤੇ ਗੁੜ ਪਾਉਣੇ ਆ ਜ਼ਿਆਦਾ, ਅਸੀਂ ਐਂ ਬਣਾਉਂਦੇ ਆ ਚਾਹ। ਲਓ ਜੀ, ਬਸ ਹੁਣ ਨਾ ਮੈਂ ਆਟਾ ਗੁੰਨ ਲੈਂਦੀ ਹਾਂ, ਛਾਣ ਦਿੰਦੀ ਹਾਂ।
ਸਬਜ਼ੀ ਦੇਖ ਕੇ ਜੀ ਫੇਰ ਹੀ ਗੁੰਨਣ ਲੱਗੂਗੀ, ਕਿਉਂਕਿ ਫਿਰ ਆਟੇ ਵਾਲੇ ਹੱਥ ਹੋ ਜਾਣਗੇ। ਫਿਰ ਥੋੜਾ ਜਿਹਾ ਨਾ ਕੁੱਕਰ ਕਾਕਰ ਜਿਹਦਾ ਲਿਬੜ ਜਾਂਦੀ ਹੈ ਡੱਡੀ ਜੀ। ਬਸ ਹੁਣ ਦੇਖ ਲੈਨੇ, ਇੱਕ ਦੋ ਹੋਰ ਵੱਜ ਜਾਣਗੀਆਂ। ਉਹਨੇ ਲਿਆਉਣੇ ਪਾਣੀ ਪੂਣੀ। ਲਓ ਜੀ, ਆਪਾਂ ਲਾ ਕੇ ਰੋਟੀਆਂ ਭਿੱਜ ਗਏ ਜਮਾ।
ਪੱਖਾ ਬੰਦ ਕਰਤਾ?
ਪੱਖਾ ਲਾਇਆ ਸੀ ਜੀ, ਰੋਟੀ ਰੜਦੀ ਨਹੀਂ ਸੀ। ਅੱਧੀ ਰੋਟੀ ਰੜਦੀ ਸੀ, ਅੱਧੀ ਰੜਦੀ ਨਹੀਂ ਸੀ। ਮੈਂ ਕਿਹਾ ਐ ਤਾਂ ਗੈਸ ਹੀ ਵਾਲਾ ਉਹ ਵੀ ਮੱਚੀ ਜਾਊਗਾ।
ਖੁੱਲਦਾ ਹੀ ਨਹੀਂ ਹੋਣਾ। ਹਾਂ,
ਖੁੱਲਦਾ ਵੀ ਹੈ, ਫੜ ਕੇ ਉੱਤੋਂ ਦਾਬ ਜੀ ਦੇ ਕੇ ਖੋਲਣਾ ਸਮਾਰ ਕੇ।
ਜੱਗ ਨਹੀਂ ਆਪਣੇ ਰਹਿੰਦਾ, ਪਤਾ ਨਹੀਂ ਕੀ ਬਿਮਾਰੀ।
ਜੱਗ ਤਾਂ ਆਪਣੇ ਫਿਰ ਜਦੋਂ ਇਹਨੇ ਉਹ ਕਰਤਾ।
ਤੇ ਸੇਵਾ ਮਦਾ ਨਹੀਂ।
ਮੇਰਾ ਰੋਜ਼ ਦਾ ਕੰਮ ਹੀ ਹੈ, ਮੈਂ ਇਹਨੂੰ ਆਈ ਡਾਉਣੀ ਆ ਮਸਾਂ ਹੀ।
ਮੈਨੂੰ ਤਾਂ ਹਿਸਾਬ ਆਇਆ, ਮੈਨੂੰ ਤੇ ਨਾ ਖੁੱਲਦਾ ਤੇ ਨਾ ਇਹ ਅੜਦਾ।
ਜੜ ਗਿਆ।
ਖੁੱਲਦਾ ਹੀ ਨਹੀਂ। ਵੇਖ ਲੈ, ਖੋਲ ਕੇ ਦੇਖ।
ਗਲਤ ਜੜ ਜੜਤਾ ਫਿਰ ਇਹ ਚੂੜੀਆਂ ਗਲਤ ਜੜੀਆਂ ਗਈਆਂ। ਮੈਨੂੰ ਤਾਂ ਇਹਦਾ ਹਿਸਾਬ ਹੈ ਟੈਕਨੋਲੋਜੀ। ਲੈ।
ਬਸ ਕਰ ਫਿਰ, ਮੈਂ ਤਾਂ ਨਹੀਂ ਹੈ।
ਹੂੰ ਨਹੀਂ, ਲੇਕਿਨ ਬਾਵਾ ਲਾਤੀਆਂ, ਥੋੜੀਆਂ ਹੀ ਲਾਉਂਗੀ ਹੋਰ।
ਬਸ ਕਰ। ਇੱਥੇ ਤਾਂ ਨਹੀਂ ਹਵਾ ਪੈਂਦੀ ਕਿ ਇੱਥੇ ਪੈਂਦੀ ਹੈ?
ਪੈਂਦੀ ਐ। ਪਹਿਲਾਂ ਤਾਂ ਇੱਥੋਂ ਟੇਢਾ ਸੀ, ਤੂੰ ਜਿੱਥੇ ਤੂੰ ਲੱਗ ਗਈ ਸੀ ਉੱਥੇ ਵੀ ਪੈਂਦੀ ਸੀ। ਇੱਥੇ ਫਿਰ ਮੈਂ ਕਿਹਾ ਆਪਦੇ ਕੰਨੀ ਕਰਕੇ ਲਾਉਣੀ ਹੈ, ਫਿਰ ਮੇਰੇ ਨਾਲ ਵੱਜ ਵੱਜ ਕੇ ਹਵਾ ਇੱਧਰ ਨੂੰ ਜਾਂਦੀ ਹੈ।
ਪੱਖੀ ਹੋਵੇ ਨਾ ਥੱਲੇ ਟੈਂਕੀ ਤੇ ਡਿੱਗ ਜੇ।
ਹੋਰ ਚੱਲ ਹੁਣ ਤਾਂ ਦੋ ਤਿੰਨ ਰਹਿ ਗਈਆਂ, ਹੋਰ ਲਾਉਂਗੀ ਬਸ, ਡੱਬਾ ਭਰ ਗਿਆ।
ਤੂੰ ਤਾਂ ਪਾਇਆ ਦਾਲ ਚ?
ਹਾਂ, ਪਾ ਲਿਆ।
ਮੈਨੂੰ ਨਹੀਂ ਮਾੜੀ ਜਿਹੀ ਦਾਲ, ਮੈਨੂੰ ਤਾਂ ਤੜਕਾ ਨਾ ਭਿੰਡੀਆਂ ਦੀ ਭੋਰਾ ਚੰਗੀ ਨੀ ਲੱਗੀ।
ਖਾ ਲਈ।
ਕੌੜੀ ਲੱਗਦੀ ਹੈ ਰੋਟੀ ਵੀ।
ਆਈ ਹੈ।
ਮੈਂ ਤਾਂ ਸਾਰਾ ਕੁਝ ਤਿਆਰ ਕਰਕੇ ਰੱਖ ਲਿਆ ਪਹਿਲਾਂ ਹੀ, ਮੈਂ ਕਿਹਾ ਮੇਰਾ ਕਸਮਾਨ ਪਾਉਣਗੇ ਫਿਰ।
ਇਹਨਾਂ ਦਾ ਪਤਾ ਨਹੀਂ, ਉਦੋਂ ਤਾਂ ਠੰਡਾ ਪੀ ਜਾਂਦੇ ਲਿਆ ਲਿਆ
ਆਪਦਾ ਕਦੋਂ ਮਰਜ਼ੀ ਖਾ ਲੈਣ,
ਤੇ ਨਾਲੇ ਪਕਵਾ ਕੇ ਖਾ ਲੈਂਦੇ।
ਆਪਦੇ ਮੇਰੇ ਸਾਰੇ ਆ, ਚਾਹੇ ਖਾਣ ਨਾ ਖਾਣ। ਹੁਣ ਆਏ ਮੰਮੀ ਬਾਹਰਲੇ ਉਹ ਬੰਦੇ ਆਏ, ਅਗਲੇ ਆਖਣਗੇ ਰੋਟੀ ਦਾ ਨਾਂ ਨਹੀਂ ਲਿਆ। ਉਹੀ ਤਾਂ ਗੱਲ ਹੈ, ਆਪਾਂ ਤਾਂ ਸਾਰਾ ਕੁਝ ਰੈਡੀ ਹੈ। ਲਓ ਜੀ, ਚਾਹ ਪਾਣੀ ਰੋਟੀ ਵਗੈਰਾ ਆਪਾਂ ਖੇਤ ਭੇਜਤੀ, ਕਿਉਂਕਿ ਖੇਤੋਂ ਆਏ ਨਹੀਂ, ਇੱਕ ਟਰਾਲੀ ਵੀ ਨਹੀਂ ਆਈ ਹਜੇ। ਸਾਡੇ ਤਾਂ ਜੀ ਪਤਾ ਨਹੀਂ ਕੀ ਗੜਬੜ ਹੈ ਕੀ ਨਹੀਂ, ਜਦੋਂ ਕੋਈ ਕੰਮ ਪਰਾਉਂਦੇ ਆ ਨਾ ਠੱਲਾ ਪਊ ਪਊਗਾ, ਠੱਲਾ ਬਹੁਤ ਪੈਂਦਾ ਸਾਡੇ ਤਾਂ ਨਾ। ਪਤਾ ਨਹੀਂ ਕੀ ਹੈ, ਪਤਾ ਨਹੀਂ ਸੱਚੀ ਆਦੇ ਹੁੰਦੇ ਆ ਕਿ ਨਜ਼ਰ ਹੁੰਦੀ ਆ, ਪਤਾ ਨਹੀਂ ਨਜ਼ਰ ਲੱਗਦੀ ਹੈ, ਕੀ ਹੁੰਦਾ ਪਤਾ ਹੀ ਨਹੀਂ ਲੱਗਦਾ। ਤੁਸੀਂ ਵੀ ਆਖੋਗੇ ਹਨਾ, ਪਰ ਹਰੇਕ ਕੰਮ ਦੇ ਵਿੱਚ ਠੱਲਾ ਪਊਗਾ ਜੀ, ਹਰੇਕ ਕੰਮ ਦੇ ਵਿੱਚ। ਹੁਣ ਵੀ ਹਜੇ ਇੱਕ ਟਰਾਲੀ ਨਹੀਂ ਆਈ, ਦੋ ਘੰਟੇ ਹੋ ਗਏ ਮਸ਼ੀਨ ਆਈ ਨੂੰ, ਤੇ ਉਹਦੀ ਪਤਾ ਨਹੀਂ ਕੀ ਮਸ਼ੀਨ ਦਾ ਥੋੜ੍ਹਾ ਥੋੜ੍ਹਾ ਜਿਹਾ ਗਾਂਹ ਤੁਰਦੀ ਹੈ ਜਦੋਂ, ਫਿਰ ਪਤਾ ਨਹੀਂ ਕੀ ਹੋ ਜਾਂਦਾ ਕੀ ਨਹੀਂ। ਤੇ ਸਾਰਾ ਕੁਛ ਤੜਕੇ ਦੇ ਲੱਗੇ ਪਏ ਆ ਤਿਆਰ ਕਰਨ, ਪਤਾ ਨਹੀਂ ਕੀ ਉੱਥੇ ਹੀ ਰਹਿ ਜਾਂਦਾ ਕੰਮ। ਐਂ ਤਾਂ ਹੁੰਦਾ ਹੀ ਨਹੀਂਗਾ ਵੀ ਹਾਂ ਜਿਹੜਾ ਕੰਮ ਸਟਾਰਟ ਕਰ ਲਿਆ ਵੀ ਉਹ ਵਧੀਆ ਆਪਦਾ ਵੀ ਪੂਰ ਚੜ੍ਹ ਜੂਗਾ, ਸਿਰੇ ਚੜ੍ਹ ਜੂਗਾ, ਜਮਾਂ ਨਹੀਂ ਸਿਰੇ ਚੜ੍ਹਦਾ। ਪਤਾ ਨਹੀਂ ਕੀ ਦਿੱਕਤ ਹੋਈ ਪਈ ਹੈ। ਹਜੇ ਇੱਕ ਟਰਾਲੀ ਵੀ ਨਹੀਂ ਲੈ ਕੇ ਆਏ, ਦੋ ਦੋ ਮਸ਼ੀਨ ਆਈ ਹੈਗੀ ਡੇਢ ਵਜੇ ਦੀ, ਤੇ ਹੁਣ ਸਾਢੇ ਚਾਰ ਦਾ ਟਾਈਮ ਹੋ ਗਿਆ। ਪਤਾ ਹੀ ਨਹੀਂ ਜੀ, ਪਾ ਲਓ ਮੱਕੀ ਦਾ ਅਚਾਰ, ਕੁਛ ਨਹੀਂ ਪਿਆ। ਐਂ ਮਨ ਬਹੁਤ ਖਰਾਬ ਹੁੰਦਾ ਜੀ ਜਦੋਂ ਕੋਈ ਕੰਮ ਨਹੀਂ ਸਾਡਾ ਸਿਰੇ ਚੜ੍ਹਦਾ। ਪਹਿਲਾਂ ਚ ਮੈਂ ਤੁਹਾਨੂੰ ਦੱਸਿਆ ਨਹੀਂ ਵੀਡੀਓ 'ਚ, ਪਹਿਲਾਂ ਦੋ ਤਿੰਨ ਦਿਨ ਪਹਿਲਾਂ ਹੋ ਗਿਆ ਆਪਣੀ ਮੋਟਰ ਸੜ ਗਈ, ਜਿਹੜੀ ਆਪਣੀ ਸੋਲਰ ਮੋਟਰ ਆ ਉਹ ਸੜ ਗਈ। ਤੇ ਉਹ ਹਜੇ ਉਹਨਾਂ ਨੂੰ ਐਪਲੀਕੇਸ਼ਨ ਲਾਈ ਆ, ਉਹ ਆਖਦੇ ਸੀਗੇ ਇੱਕ ਦੋ ਦਿਨਾਂ ਤੱਕ ਉਹ ਮੋਟਰ ਪਾ ਕੇ ਜਾਣਗੇ, ਕਿਉਂਕਿ ਉਹਨਾਂ ਦੀ ਗਾਰੰਟੀ ਹੈ ਮੋਟਰ ਦੀ, ਮੋਟਰ ਉਹ ਆਪੇ ਪਾ ਕੇ ਜਾਣਗੇ। ਤੇ ਹੁਣ ਆਏ ਆ ਵੀ ਜੇ ਪਾ ਜਾਣ ਦੀ ਜੋ ਦੋ ਚਾਰ ਦਿਨਾਂ ਤੱਕ ਫੇਰ ਠੀਕ ਹੈ, ਕਿਉਂਕਿ ਝੋਨੇ 'ਚ ਤੁਹਾਨੂੰ ਪਤਾ ਪਾਣੀ ਦੀ ਲੋੜ ਹੀ ਲੋੜ ਹੈ। ਮੈਂ ਤਾਂ ਅੱਗੇ ਮੰਮੀ ਆਖੀ ਨਹੀਂ ਆ, ਮੈਂ ਕਿਹਾ ਪਤਾ ਨਹੀਂ ਆਪਣੇ ਤਾਂ ਕੀ ਉਹ ਹੈਗਾ,
ਉਹ ਅਗਲਾ ਫਲ ਵੀ ਨਾ ਭਿਓ, ਤੂੰ ਆਖੇ ਨਾ ਭਿਓ।
ਆਏਂ ਸੀਗਾ ਵੀ ਮੱਕੀ ਉਹ ਹੋਊਗੀ
ਭਜਾਉਂਦਾ ਹੀ ਵਾਲੀ ਆ, ਉਹ ਟਾਂਡੇ ਛੱਡੀ ਜਾਂਦਾ।
ਤੇ ਉਹ ਮਸ਼ੀਨ ਉਹੀ ਹੁੰਦੀ ਖੜ ਜਾਂਦੀ ਉਹਦੀ।
ਪਤਾ ਨੀ ਭਾਈ ਲੈ ਆਇਆ ਕਿ ਨਹੀਂ ਆਇਆ।
ਦੂਜੇ ਭਾਈ ਨੂੰ ਆਖਿਆ ਹੁਣ ਜਿਹਦੇ ਨਾਲ ਗੱਲ ਹੋਈ ਸੀ, ਕਹਿੰਦੇ ਵੀ ਇਹ ਤਾਂ ਲੋਟ ਹੀ ਨਹੀਂ ਆਉਂਦੇ ਇਹ ਤੋਂ ਤਾਂ, ਕਹਿੰਦੇ ਮਸ਼ੀਨ, ਕਹਿੰਦੇ ਤੂੰ ਆਉਣਾ ਤਾਂ ਕਿ ਆ ਜਾ ਪਾ ਜਾ ਚਾਰ, ਨਹੀਂ ਅਗੇ ਜਵਾਬ ਦੇ ਦੇ ਫਿਰ ਸਾਨੂੰ ਪਤਾ ਹੀ ਨਹੀਂ ਆਪਣੇ ਤਾਂ ਕੀ ਕੋਈ ਕੰਮ ਫਰੁੰਨ ਲਾ ਪਹਿਲਾਂ ਬਸ ਠੱਲਾ ਪੈ ਜਾਂਦਾ।
ਚੱਲ ਮਾੜੀ ਗੱਲ।
ਪਹਿਲਾਂ ਐਂ ਤਾਂ ਹੁੰਦਾ ਹੀ ਨਹੀਂਗਾ ਵੀ ਤੜਕੇ ਕੰਮ ਫਰੁੰਨ ਲਿਆ ਵੀ ਹੱਥ ਨੂੰ ਸਿਰੇ ਚੜ੍ਹ ਜੂਗਾ।
ਤੜਕੇ ਤੇ ਲੱਗਿਆ ਤੇ ਤੈਨੂੰ ਸੁੱਕਦਾ।
ਤੜਕੇ ਦੇ ਲੱਗੇ ਆ ਸੁਨੇਹਾ ਦੇ, ਪਤਾ ਨਹੀਂ ਕੀ ਉਹ ਚੱਕਰ ਪੈਂਦਾ ਜੀ, ਸਮਝ ਨਹੀਂ ਆਉਂਦੀ।
ਪਹਿਲਾਂ ਜਸ਼ਨ ਆਪਣਾ ਆਖੀ ਜਾਂਦਾ ਸੀ, ਕਹਿੰਦਾ ਕਹਿੰਦਾ ਨਜ਼ਰ ਲੱਗ ਗਈ ਹੋਊਗੀ, ਨਜ਼ਰ ਫੋਟੋ ਫੋਟੋ ਬਣਾ ਕੇ ਕੁੱਟੀ। ਨਜ਼ਰ ਤਾਂ ਕਿਹਦੀ ਲੱਗਣੀ ਹੈ, ਪਤਾ ਹੀ ਨਹੀਂ ਕੀ ਕੀ ਹੋਇਆ ਕੀ ਨਹੀਂ।
ਚਲਾਉਣ ਵਾਲੇ ਦੀ ਗਲਤੀ
ਨਹੀਂ, ਉਹ ਤਾਂ ਪਹਿਲਾਂ ਤਾਂ ਵੱਢਿਆ ਨਹੀਂ ਸੀ ਇਹਨਾਂ ਨੇ ਤੜਕੇ ਹਰਾ ਸਾਈਡ ਤੋਂ।
ਉਹ ਸੀ ਵਿੱਚ ਹੀ ਉਤਰ ਦੂਗੀ, ਪਤਾ ਨਹੀਂ ਆ। ਮੈਂ ਕਿਹਾ ਮੈਂ ਲਿਆਉਂਗੇ ਰੇੜੇ ਚ ਪਾ ਕੇ ਕਿ ਨਹੀਂ।
ਹਮ
ਚਾਲੇ ਵੱਢਿਆ, ਚਾਲੋਂ ਦੋ ਪਤਾ ਨੀ ਪਤਾ ਨਹੀਂ ਦੋ ੜੇ, ਪਤਾ ਨਹੀਂ ਤਿੰਨ ਵੱਢੇ ਆ।
ਆਹੋ ਵੱਢਿਆ ਵਿਚਾਲੋਂ, ਆਖਿਆ ਤਾਂ ਸੀ ਮੈਂ ਮੈਂ ਕਿਹਾ ਵਿਚਾਲੋਂ ਵੱਢਣੀ ਪੈਂਦੀ, ਉੱਥੋਂ ਮਸ਼ੀਨ ਵਾੜਨੀ ਪੈਂਦੀ ਹੈ ਵਿਚਾਲੋਂ। ਹੁਣ ਬਸ ਉਹੀ ਰਾਜਾ ਝੂਟਾ ਰਹਿ ਗਿਆ, ਨਹੀਂ ਨਿਪਟ ਜਾਂਦਾ ਸਾਰਾ, ਵੱਢਿਆ ਜਾਂਦਾ।
ਹੋਰ ਕਿਹੜੇ ਵੇਲੇ ਦੀ
ਡੂਢ ਵਜੇ ਆਈ ਸੀ ਮਸ਼ੀਨ,
ਹਜੇ ਕੋਈ ਪੂਰਾ ਪਰ ਪੂਰਾ ਖਤਰਾ ਕੇ ਖਤਰਾ ਹੀ
ਸਾਢੇ ਚਾਰ ਹੋ ਗਏ, ਪਤਾ ਹੀ ਨਹੀਂ ਅੱਧੀ ਟਰਾਲੀ ਨਹੀਂ ਹੋਈ ਇਹਦੇ ਹਜੇ। ਪਤਾ ਨਹੀਂ ਕੀ ਹੋ ਗਿਆ,
ਜਦੇ ਆੜ ਚਾੜ ਹੋਈ।
ਪਤਾ ਹੀ ਨਹੀਂ। ਹੁਣ ਉਹ ਭਾਈ ਨੂੰ ਆਪ ਨੂੰ ਸੱਦਿਆ ਜਿਹੜਾ ਜਿਹਨੂੰ ਫੋਨ ਕਰਿਆ ਸੀ ਡੈਡੀ ਨੇ, ਪਤਾ ਨਹੀਂ ਉਹੀ ਮਸ਼ੀਨ ਹੈ ਕਿ ਕਿਹੜਾ, ਪਤਾ ਨਹੀਂ ਭਾਈ।
ਚਕੇਰੀਆਂ ਦਾ ਹੀ ਆ, ਕੇਰੀਆਂ ਦਾ ਹੀ ਆ ਮੈਨੂੰ ਲੱਗਦਾ।
ਹੂੰ ਚੱਲ ਦੇਖਦੇ ਹਾਂ ਕੀ ਬਣਦਾ ਹੁਣ, ਕੋਈ ਆਉਣਗੇ ਤਾਂ ਪਤਾ ਲੱਗੂਗਾ ਘਰੇ।
ਤੂੜੀ ਤਾਂ ਇਹਨਾਂ ਨੇ ਖਾਣੀ ਨਹੀਂ ਕੱਲੀ, ਤੂੰ ਤਾਂ ਫੜ ਲਈ ਪਈ।
ਤੇ ਹੋਰ
ਮੈਂ ਕਿਹਾ ਇਹ ਖਾ ਪਿਆ ਉਹਦੀ ਤਾਂ ਮੁੜ ਕੇ ਮੈਂ ਕਰੂੰ ਉਵੇਂ ਪਈ ਰਹੂਗੀ।
ਤੇ ਹੋਰ ਆਏ ਸੀਗਾ ਵੀ ਚੱਲ ਹਰਾ ਕੁਤਰਨਗੇ ਤਾਂ ਵੀ ਇੱਥੇ ਵਾਧੂ ਤਾਂ ਹੋ ਜਾਊਗਾ, ਚੱਲ ਦੋ ਦੋ ਬੱਠਲ ਪਾ ਦਾਂਗੇ ਟੋਕਰਿਆਂ ਜਿੱਡੇ ਬੱਠਲ ਆਪਣੇ। ਕੀ ਉਹ ਤਾਂ ਲੈ ਕੇ ਤਾਂ ਆਉਣਗੇ ਟਰਾਲੀ ਤਾਂ।
ਮੈਂ ਕਿਹਾ ਤਾਂ ਮੁੜ ਕੇ ਪਤਾ ਕਿਹੜੇ ਵੇਲੇ ਆਉਂਗੀ।
ਹੂੰ ਆਏ ਤਾਂ ਹੈ।
ਮਤਲਬ ਪੰਦਰਾਂ ਪੰਦਰਾਂ ਵੀਹ ਮਿੰਟਾਂ ਨੂੰ ਪਾਉਣ ਨੂੰ।
ਹੂੰ ਲਓ ਜੀ, ਇੱਕ ਇੱਕ ਟਰਾਲੀ ਆ ਗਈ ਚਾਰ ਦੀ, ਸ਼ੁਕਰ ਹੈ ਮਸ਼ੀਨ ਚੱਲ ਪਈ ਵਧੀਆ। ਉਹ ਪਿੱਛੇ ਨਹੀਂ ਲਾਉਣਾ, ਪਿੱਛੇ ਨਹੀਂ ਲਾਉਣਾ।
ਤੇ ਲੱਕੜ ਡਾਲਾ ਖੋਲੋ।
ਹੂੰ
ਪਰ ਉਹਨਾਂ ਦਾ ਪੰਜਾਬ ਦਾ ਪਾਰ ਉੱਤੇ ਬਹੁਤ ਪੰਜਾਬ ਚ ਤਾਂ ਹਰੇਕ ਹੀ ਪੈਂਦਾ। ਹਾਂ, ਪੰਜਾਬ ਚ ਤਾਂ ਹੁਣ ਤਾਂ ਪਸ਼ੂ ਵੀ ਨਹੀਂ ਖਾਂਦੇ ਹੀ।
ਕਹਿੰਦੇ ਹੁਣ ਤਾਂ ਦੁੱਧ ਬਹੁਤ ਦਿੰਦੇ ਚਾਰ ਨਾਲ ਪਸ਼ੂ।
ਉਹ ਦਿੰਦੇ ਆ, ਬਾਕੀ ਹੁਣ ਸਿਆਲ ਚ ਸੰਨੀ ਨੇ ਖਾਲ ਦਾਣਾ ਸਾਰਾ ਖਤਮ ਹੋ ਜਾਊ, ਲਿਆਉਣਾ ਨਹੀਂ ਪੈਂਦਾ। ਇਹ ਹੋਈ ਹਿੱਲੇ ਹੀ ਪਾਈ ਜਾ। ਹਾਂ, ਇਹ ਹੁਣ ਇਹ ਤੁਹਾਨੂੰ ਮੁੱਕਦਾ ਨਹੀਂ, ਦੋ ਕਿੱਲਿਆਂ ਦਾ ਤੁਹਾਨੂੰ ਸਾਲ ਭਰ ਨਹੀਂ ਮੁੱਕਣਾ। ਤੇ ਇਹ ਮੁੱਕਦਾ ਨਹੀਂ। ਇਹ ਨਹੀਂ ਮੁੱਕਦਾ, ਬਸ ਤੜਕੇ ਪੱਟ
ਇਹਨੂੰ ਉਹ ਹੁੰਦਾ ਨਾ ਵੀ ਜਿਵੇਂ ਤੜਕੇ ਜਿਹੜਾ ਹੱਥ ਨੇ ਪਾਉਣਾ ਨੀਰਾ, ਉਹ ਤੜਕੇ ਪੱਟ ਕੇ ਖੁਰਲੀਆਂ 'ਚ ਰੱਖਦੇ, ਉੱਪਰਾਂ ਦੀ ਉੱਥੇ ਹੀ ਫਰੋਲਦੇ, ਫਿਰ ਉਹ ਹਵਾ ਜੀ ਨਿਕਲ ਜਾਂਦੀ, ਪੜਸੇ ਜੀ ਹੁੰਦੀ ਹੈ ਜਿਹੜੀ।
ਤੜਕੇ ਪੱਟ ਕੇ ਤੇ ਫਰੋਲ ਕੇ ਰੱਖਦੇ, ਭਾਵੇਂ ਉੱਥੇ ਹੀ ਫਰੋਲ ਦੇ। ਹਵਾ ਨਿਕਲ ਜਾਂਦੀ ਆ। ਗਰਮੇ। ਹਾਂ, ਤੇ ਮੁੜ ਕੇ ਜਿਵੇਂ ਦੋ ਟੋਕਰੇ ਚਾਰਦੇ ਆ ਇੱਕ।
ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ, ਹੁਣ ਦੁਬਾਰੇ ਚਾਹ ਧਰਾਈ ਹੈ, ਚਾਹ ਧਰੀ ਹੈ ਹੁਣ। ਤੇ ਸਬਜ਼ੀ ਸੁਬਜੀ ਅੱਜ ਆਪਾਂ ਨੂੰ ਬਣਾਉਣ ਦੀ ਲੋੜ ਨਹੀਂ ਪਈ, ਦੋ ਜਣਿਆਂ ਨੇ ਰੋਟੀ ਖਾਧੀ ਹੈ ਜੀ, ਤੇ ਇੱਕ ਤਾਂ ਜਿਹੜਾ ਉਹਨਾਂ ਚੋਂ ਆਇਆ ਸੀ ਉਹਨਾਂ ਉਧਰ, ਤੇ ਇੱਕ ਡੈਡੀ ਨੇ, ਜਸ਼ਨ ਦੇ ਡੈਡੀ ਨੇ ਤਾਂ ਖਾਧੀ ਨਹੀਂ। ਤੇ ਸਬਜ਼ੀ ਆਪਣੀ ਵਾਧੂ ਪਈ ਹੈ, ਸਬਜ਼ੀ ਬਣਾਉਣ ਦੀ ਤਾਂ ਲੋੜ ਹੀ ਨਹੀਂ ਅੱਜ।
ਬਸ ਚਾਹ ਬਣਾ ਕੇ ਭੇਜਦੀ ਹਾਂ, ਫਿਰ ਭਾਂਡੇ ਚਾਹ ਦੀ ਨੀਰਾ ਚਾਰਾ ਪਸ਼ੂਆਂ ਨੂੰ ਪਾ ਕੇ ਫਤਿਹ ਕਰਤਾ ਗੇਰਾ ਕੰਮ। ਮੈਂ ਕਿਹਾ ਚਾਹ ਬਣਾ ਲਾਂ, ਫਿਰ ਇਕੱਠੇ ਭਾਂਡੇ ਚੱਕ ਦੂੰਗੀ ਦੁਬਾਰੇ। ਮੈਂ ਨੀਰਾ ਚਾਰਾ ਪਾਈ ਜਾਂਦੀ ਸੀ ਮੈਂ ਤੇ ਮੰਮੀ, ਤੇ ਉਹਨੇ ਆ ਜਸ਼ਨ ਆ ਗਿਆ ਸੀ, ਕਹਿੰਦਾ ਪਾਪੇ ਨੇ ਚਾਹ ਦਾ ਆਖਿਆ ਚਾਹ ਬਣਾਓ। ਮੈਂ ਕਿਹਾ ਠੀਕ ਆ ਭਾਈ। ਚਾਹ ਤਾਂ ਜੀ ਜਿੱਦੇ ਕਿਤੇ ਖੇਤ ਬੰਨੇ ਕੰਮ ਲੱਗ ਜਾਂਦੇ ਆ, ਪੂਰਾ ਖਿੱਚ ਦਾ ਕੰਮ ਹੁੰਦਾ, ਉਹਦੇ ਤਾਂ ਸਾਰਾ ਦਿਨ ਵਾਂਗੂ ਹੀ ਚਾਹ ਹੋਈ ਜਾਂਦੀ ਹੈ। ਬਸ ਜੀ ਫਿਰ ਚੱਕਦੇ ਆ ਭਾਂਡੇ। ਇੱਕ ਟਰਾਲੀ ਲਾ ਕੇ ਡੈਡੀ ਕੀ ਕਰਦੇ ਆ? ਡੈਡੀ ਲੱਤੜਦੇ ਹੋਣਗੇ ਮੈਨੂੰ ਲੱਗਦਾ। ਓਹ ਹੋ ਹੋ, ਡੈਡੀ ਲੱਤੜਦੇ ਆ ਚਾਹ। ਮੈਂ ਚਾਹ ਬਣਾ ਲਾ ਕੇ ਨਾ ਫਿਰ ਤੁਹਾਨੂੰ ਦਿਖਾਉਣੇ ਆ। ਉਹ ਦੇਖਿਓ ਮਗਰ ਕਿਵੇਂ ਖਲਿਆਰਾ ਪਾਇਆ ਅੱਜ ਇਹਨਾਂ ਨੇ, ਸਾਰੇ ਗੱਟੇ ਐਂ ਪਾਉਂਦੇ ਆ ਖਲਿਆਰਾ, ਫਿਰ ਸਾਰਾ ਕੁਛ ਕੱਢ ਕੱਢ ਕੇ ਮਾਰਦੇ ਆ ਬਾਹਰ। ਤੇ ਉਹ ਰਹਿੰਦਾ ਖੁੰਦਾ ਕਬੂਤਰ ਆ ਜਾਂਦਾ ਮੂੰਗੀ ਚੁਗਣ। ਮੈਂ ਰੋਜ਼ ਸਵੇਰੇ ਝਾੜੂ ਮਾਰਦੀ ਹਾਂ, ਵਿੱਚ ਪਾ ਦਿੰਦੀ ਹਾਂ ਪੱਲੀ ਦੇ ਮੂੰਗੀ, ਤੇ ਤੜਕੇ ਚੁੰਝਾਂ ਮਾਰ ਮਾਰ ਕੇ ਪੱਲੀ ਤੇ ਬੈਠਾ ਹੁੰਦਾ ਮੌਜਾਂ ਨਾਲ। ਜਦੋਂ ਅਸੀਂ ਉੱਧਰ ਪਸ਼ੂਆਂ ਨਾਲ ਕੰਮ ਕਰਦਾ ਹੁੰਦਾ, ਕਿਉਂ ਇੱਧਰ ਫਿਰ ਐਂ ਹੁੰਦਾ ਕੋਈ ਹੈ ਹੀ ਨਹੀਂ, ਤੇ ਸਾਰੀ ਕੱਢ ਜਾਂਦਾ। ਫੇਰ ਜਦੋਂ ਸਾਰਾ ਕੰਮ ਧੰਦਾ ਨਿਮੇੜ ਕੇ ਅੰਦਰ ਬਹਿ ਜਾਂਦੇ, ਫੇਰ ਫੇਰ ਆ ਜਾਂਦਾ ਦੁਪਹਿਰੇ। ਤੇ ਕਿੰਨੀ ਸਾਰੀ ਮੂੰਗੀ ਆ। ਜਸ਼ਨ ਦੇ ਡੈਡੀ ਆਖ ਦਿੰਦੇ ਆ ਕਿਹਦੇ ਕੰਮ ਆ ਹੁੰਦਾ, ਰੋਜ਼ ਹੀ ਖਿਲਾਰ ਦਿੰਦੇ। ਮੈਂ ਕਿਹਾ ਕਿਸੇ ਦੇ ਕੰਮ ਨਹੀਂ ਇਹ ਆ, ਬੰਦਿਆਂ ਦੇ ਕੰਮ ਨਹੀਂ, ਮੈਂ ਕਿਹਾ ਇਹ ਕਬੂਤਰ ਦੇ ਕੰਮ ਹੈ। ਲਓ ਜੀ ਬਸ ਚਾਹ ਬਣਾ ਕੇ ਖਾ ਦਵਾ ਦਾ, ਫਿਰ ਭਾਂਡੇ ਚੱਕਦੇ ਆ। ਬੱਦਲਵਾਈ ਹੋ ਗਈ, ਠੀਕ ਆ ਮੌਸਮ, ਹਵਾ ਚੱਲਦੀ ਆ ਮਾੜੀ ਮਾੜੀ। ਦੇਖੋ ਵੀ ਕਾ ਪਰਸੋਂ ਦੋ ਤਿੰਨ ਦਿਨਾਂ ਨਾਲੋਂ ਅੱਜ ਠੀਕ ਆ ਮੌਸਮ, ਰਾਹਤ ਆ ਮਾੜੀ ਮੋਟੀ ਵੀ ਠੀਕ ਆ ਹਨਾ, ਥੋੜ੍ਹਾ ਜਿਹਾ ਸਾਹ ਸੌਖਾ ਆਉਂਦਾ। ਚਲੋ ਜੀ ਚਾਹ ਚੂ ਕਰ ਦਈਏ, ਫੜਾ ਦਈਏ, ਫਿਰ ਭਾਂਡੇ ਭੂੰਡੇ ਚੱਕੀਏ। ਹਜੇ ਪੱਖਾ ਉੱਥੇ ਚੱਕਣ ਵਾਲਾ ਪਿਆ, ਅੰਦਰ ਹੀ ਪਿਆ ਰਸੋਈ 'ਚ ਉਹੀ ਉਹ ਲਾਇਆ ਇਹ ਤਾਂ ਇੱਥੇ। ਹਵਾ ਤਾਂ ਛੱਡਣ ਛੱਡਿਆ ਮੈਂ ਦੋ ਵਾਰੀ ਤੇ ਗੈਸ ਹੀ ਨਹੀਂ ਚੱਲਦਾ ਸੀ, ਰਸੋਈ ਛੋਟੀ ਆ, ਵਿੱਚ ਹੀ ਹਵਾ ਐਂ ਖਾਂਦੀ ਸੀ ਗੇੜੇ, ਬਰੋਲਾ ਹੀ ਬਣ ਜਾਂਦਾ ਸੀ ਹਵਾ ਦਾ। ਮੁੜ ਕੇ ਗੈਸ ਨਹੀਂ ਖੜਤਾ, ਮੈਨੂੰ ਸੇਕ ਹੀ ਨਹੀਂ ਲੱਗਦਾ ਸੀ। ਚਲੋ ਚਾਹ ਬਣਾ ਲਈਏ ਜੀ। ਲਓ ਜੀ ਚਾਰ ਲਤੜ ਰਹੇ ਆ ਤੇ ਜਸ਼ਨ ਆਪਣਾ ਜਾਂਦਾ ਚਾਹ ਫੜਾਉਣ, ਚਾਹ ਲੈ ਕੇ ਜਾਂਦਾ। ਲੈ ਜਾਓ ਭਾਈ ਲੈ ਜਾਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲੈ ਜਾ ਲੈ ਜਾ। ਲਓ ਜੀ ਚਾਰ ਲਤੜ ਰਹੇ ਆ ਡੈਡੀ, ਮੈਂ ਚੱਕਦੀ ਆ ਭਾਂਡੇ। ਲਓ ਜੀ ਆਹ ਤਾਂ ਟਰਾਲੀ ਨਹੀਂ, ਟਰਾਲਾ ਹੀ ਹੈ ਨਾ ਵੱਡਾ। ਉਹ ਟਰਾਲੀ ਨਾਲੋਂ ਤਾਂ ਵੱਡੀ ਜਿਹੜੀ ਪਹਿਲਾਂ ਸੀਗੀ ਹੈਂ। ਲਓ ਜੀ
ਉਹ ਲਿਆਂਦਾ ਕਾਗਜ਼।
ਹਾਂ ਲਿਆਂਦਾ, ਇਹਦੇ ਨਾਲ ਦਾ ਹੀ ਹੈ, ਵੱਡਾ ਹੋਊਗਾ ਇਹ ਤੋਂ ਹਨਾ ਥੋੜਾ ਜਿਹਾ। ਕਾਗਜ਼ ਡੈਡੀ ਵੱਧ ਹੋਊਗਾ ਕਿ ਇਹਦੇ ਜਿੰਨਾ ਹੀ ਲਿਆਂਦਾ, ਜਿੰਨਾ ਆਹ ਕਾਗਜ਼ ਆ।
ਚਾਰ ਨਹੀਂ ਆਦੇ ਓਏ, ਤੇ ਡੈਡੀ ਨੂੰ ਆਏ ਚਾਰ ਆਦੇ। ਲਓ ਜੀ, ਹੁਣ ਇਹ ਡੈਡੀ ਕਰ ਦੇਣਗੇ ਇਹਨੂੰ ਇੱਕੋ ਜਿਹਾ, ਇੰਨੇ ਹੋਰ ਟਰਾਲੀ ਭਰ ਆਉਂਗੀ ਮਗਰ ਦੇ ਮਗਰ। ਚਲੋ।
ਕਿੰਨੀਆਂ ਟਰਾਲੀਆਂ ਪਾਈਆਂ? ਤਿੰਨ।
ਦੂਸਰੀ ਹੈ,
ਤੀ ਤੀਜੀ ਹੈ।
ਦੂਸਰੀ ਹੈ ਪੁੱਤ, ਦੂਸਰੀ ਹੈ। ਚਲੋ ਜੀ, ਇਹਨਾਂ ਦਾ ਚੱਲਦਾ ਕੰਮ। ਆ ਲਿਆਂਦਾ ਡੈਡੀ ਨੇ ਕਾਗਜ਼ ਤੀਹ ਫੁੱਟ, ਤੇ ਮੰਮੀ ਕੱਢਦੇ ਜੀ ਇਹਦੀ ਧਾਰ, ਮੈਂ ਕੱਢਦੀ ਆ ਗਾਈਆਂ ਦੀ। ਤੇ ਅੱਜ ਤਾਂ ਜੀ ਮੈਂ ਨਾ ਥੱਕ ਗਈ, ਸਾਰਾ ਦਿਨ ਹੋ ਗਿਆ ਮੈਨੂੰ ਤੁਰੀ ਫਿਰਦੀ ਨੂੰ, ਤੇ ਮੇਰੇ ਨਾ ਲੱਤਾਂ ਬਹੁਤ ਦੁਖੀਆਂ ਨੇ। ਇੱਕ ਮਿੰਟ ਨਹੀਂ ਢੂਈ ਸਿੱਧੀ ਕਰਕੇ ਦੇਖੀ, ਇੱਕ ਮਿੰਟ ਵੀ। ਇਹਨੇ ਪੀ ਲਿਆ ਦੁੱਧ ਆਪਣੀ ਮਿੱਟੀ ਨੇ, ਨੀ ਮਿੱਟੀਏ। ਚਲੋ ਜੀ, ਮੈਂ ਕਢਾ ਦਾਂ, ਮੰਮੀ ਨਾਲ ਇਕੱਠੀ ਬਣਾ ਦਾਂ, ਫਿਰ ਮੈਂ ਕੱਢੂੰਗੀ ਗਾਈਆਂ ਦੀ ਧਾਰ ਦੋਨਾਂ ਦੀ, ਫਿਰ ਮੈਂ ਕੋਈ ਆਪਦਾ ਦੁੱਧ ਵਗੈਰਾ ਗਰਮ ਕਰੂੰਗੀ ਤੇ ਆਟਾ ਵਗੈਰਾ ਫੇਰ ਗੁੰਨੂੰਗੀ। ਤੇ ਟਾਈਮ ਹੋ ਗਿਆ ਜੀ ਸਾਢੇ ਛੇ ਹੋ ਗਏ। ਤੇ ਚਲੋ ਜੀ, ਅੱਜ ਵਾਲੇ ਬਲੌਗ ਦਾ ਆਪਾਂ ਇੱਥੇ ਐਂਡ ਕਰਾਂਗੇ। ਬਾਕੀ ਤਾਂ ਆਪਾਂ ਸਾਰੇ ਕੰਮ ਧੰਦੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਹਨਾ, ਜਿਹੜੇ ਆਪਾਂ ਵੀ ਰੋਟੀ ਟੁੱਕ ਵਾਲੇ ਹਨਾ ਰੋਜ਼ ਹੀ। ਤੇ ਚਲੋ ਮੈਂ ਕਿਹਾ ਥੋੜਾ ਜਿਹਾ ਅੱਜ ਆਪਾਂ ਤੁਹਾਨੂੰ ਵੀ ਅਲੱਗ ਤਰ੍ਹਾਂ ਦਾ ਬਲੌਗ ਦਿਖਾ ਦਈਏ ਚਾਰ ਦਾ ਆਪਣੇ ਦਾ। ਮੈਂ ਆਪਣੇ ਜਸ਼ਨ ਨੂੰ ਆਖਿਆ ਸੀ, ਮੈਂ ਕਿਹਾ ਉੱਥੋਂ ਵੀਡੀਓ ਬਣਾ ਲਿਆਈ, ਤੇ ਜਸ਼ਨ ਨੇ ਆਪਣੇ ਨੇ ਉੱਥੇ ਵੀਡੀਓ ਬਣਾਈ ਨਹੀਂ, ਤੇ ਕਹਿੰਦਾ ਮੰਮੀ ਸੰਗ ਲੱਗਦੀ ਹੈ। ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਚਾਰ ਦੀ ਮਾੜੀ ਮਸ਼ੀਨ ਦੀ ਵੀਡੀਓ ਬਣਾ ਲਈ, ਇਹਨੇ ਬਣਾਈ ਨਹੀਂ। ਚਲੋ ਆਪਣੇ ਚਾਰ ਵਾਲਾ ਕੰਮ ਅੱਜ ਤਾਂ ਨਹੀਂ ਖੈਰ ਨਿਬੜਦਾ, ਸਵੇਰੇ ਨਿਬੜੂਗਾ। ਹੁਣ ਚਲੋ ਜਿੰਨਾ ਚਿਰ ਟਾਈਮ ਹਨਾ ਚੱਲੂਗੀ ਮਸ਼ੀਨ ਠੀਕ ਆ, ਲੱਗੇ ਰਹਿਣਗੇ, ਆਪਾਂ ਆਪਦਾ ਘਰ ਦਾ ਕੰਮ ਨਿਬੇੜ ਲਾਂਗੇ ਉਹਨੇ ਸਾਰਾ ਇਹਨਾਂ ਦੇ ਆਉਂਦੇ ਕਰਦਿਆਂ ਨੂੰ। ਤੇ ਚਲੋ ਜੀ, ਅੱਜ ਵਾਲੇ ਬਲੌਗ ਦਾ ਇੱਥੇ ਐਂਡ ਕਰਾਂਗੇ। ਤੇ ਪਲੀਜ਼ ਸਾਰੇ ਭੈਣ ਭਰਾ ਫੁੱਲ ਵਾਚ ਕਰਿਆ ਕਰੋ। ਜੇਕਰ ਬਲੌਗ ਸੋਹਣਾ ਲੱਗਦਾ ਜਾਂ ਵਧੀਆ ਲੱਗਦਾ, ਲਾਈਕ ਸ਼ੇਅਰ ਸੋਹਣਾ ਜਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।